ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਜੀਤ ਸਿੰਘ ਬਾਠ, ਪ੍ਰਧਾਨ, ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ। ਵੀਰੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿਛਲੇ ਦਿਨੀਂ ਸਾਡੇ ਅਜਨਾਲੇ ਹਲਕੇ ਵਿੱਚ ਬਹੁਤ ਹੀ ਜ਼ਿਆਦਾ ਹੜ੍ਹ ਦੀ ਸਥਿਤੀ ਬਣੀ, ਨੁਕਸਾਨ ਹੋਇਆ ਔਰ ਪੰਜਾਬ ਔਰ ਪੰਜਾਬ ਤੋਂ ਬਾਹਰ ਦੇ ਵੀਰਾਂ ਨੇ ਸਾਡੀ ਬਹੁਤ ਹੀ ਜ਼ਿਆਦਾ ਮਦਦ ਕੀਤੀ। ਅਨੇਕਾਂ ਟਰਾਲੀਆਂ ਰਾਸ਼ਨ ਦੀਆਂ, ਹਰੇ ਚਾਰੇ ਦੀਆਂ ਤੁਸੀਂ ਲੈ ਕੇ ਆਏ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ। ਵੀਰੋ, ਹੁਣ ਬੇਨਤੀ ਕਰਨ ਲੱਗੇ ਹਾਂ ਕਿ ਸਮਾਨ ਸਾਡੇ ਕੋਲ ਬਹੁਤ ਜ਼ਿਆਦਾ ਆ ਗਿਆ ਹੈ, ਉਸ ਸਮਾਨ ਦੀ ਦੁਰਵਰਤੋਂ ਹੋ ਰਹੀ ਆ। ਕਿਰਪਾ ਕਰਕੇ ਕੁਝ ਚਿਰ ਲਈ ਤੁਸੀਂ ਉਸ ਸਮਾਨ ਨੂੰ ਬ੍ਰੇਕ ਮਾਰ ਲਓ। ਜਿਹੜੇ ਵੀਰ ਦੁਬਾਰਾ ਸਾਡੇ ਸ਼ਹਿਰ ਵਿੱਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਬੇਨਤੀ ਆ ਕਿ ਸਮਾਨ ਹੁਣ ਬੰਦ ਕਰ ਦਿਓ, ਕਿਉਂਕਿ ਉਹ ਸਮਾਨ ਗਲਤ ਹੱਥਾਂ 'ਚ ਜਾ ਰਿਹਾ ਹੈ। ਕਿਉਂਕਿ ਪੰਜਾਬ ਜਿਹੜਾ ਆ, ਪੰਜਾਬ ਦੇ ਲੋਕ ਨੇ, ਉਹ ਕਿਰਤੀ ਲੋਕ ਨੇ, ਉਹ ਹੱਥ ਨਹੀਂ ਅੱਡਦੇ, ਉਹ ਦਿੰਦੇ ਨੇ, ਲੈਂਦੇ ਨਹੀਂ, ਪਰ ਮਜਬੂਰੀ ਵੱਸ ਕਈ ਵਾਰੀ ਕੋਈ ਚੀਜ਼ਾਂ ਲੈਣੀਆਂ ਪੈਂਦੀਆਂ ਨੇ। ਪਰ ਹੁਣ ਸਾਡੇ ਕੋਲ, ਸਾਡੇ ਇਲਾਕੇ ਵਿੱਚ ਸਭ ਕੁਝ ਆ ਗਿਆ ਆ। ਸਾਡੀ ਫਸਲ ਵੀ ਜਿਹੜੀ ਬਚੀ ਆ, ਉਹ ਪੱਕਣ ਦੇ ਕਿਨਾਰੇ ਆ। ਅਗਰ ਫਿਰ ਲੋੜ ਪਈ ਤੇ ਸਾਡੇ ਹਲਕੇ ਦੇ ਲੋਕ ਤੁਹਾਨੂੰ ਆਵਾਜ਼ ਮਾਰਨਗੇ, ਉਦੋਂ ਤੁਸੀਂ ਜ਼ਰੂਰ ਲੈ ਕੇ ਆਇਓ। ਕਿਉਂਕਿ ਕਈ ਵਾਰੀ ਸੁਣਨ ਵਿੱਚ ਆ ਰਿਹਾ ਹੈ ਕਿ ਕਈ ਥਾਈਂ ਲੁੱਟਾਂ ਖੋਹਾਂ ਵੀ ਹੋ ਰਹੀਆਂ ਨੇ, ਕਈਆਂ ਲੋਕਾਂ ਦੇ ਨਾਲ ਕੁਝ ਹੱਥੋਂ ਪਾਈ ਵੀ ਵੀਰਾਂ ਨਾਲ ਹੋਈ ਹੈ। ਸਾਨੂੰ ਦੁੱਖ ਹੁੰਦਾ ਆ, ਕਿਉਂਕਿ ਸਾਡਾ ਜਿਹੜਾ ਸ਼ਹਿਰ ਹੈ, ਇੱਕ ਮਝੈਲਾਂ ਦਾ ਸ਼ਹਿਰ ਹੈ, ਚੰਗੇ ਲੋਕਾਂ ਦਾ ਸ਼ਹਿਰ ਹੈ, ਪਰ ਜਦੋਂ ਇਹੋ ਜਿਹੀ ਅਸੀਂ ਗੱਲ ਸੁਣਦੇ ਹਾਂ ਤੇ ਸਾਡਾ ਵੀ ਸਿਰ ਜਿਹੜਾ ਸ਼ਰਮ ਨਾਲ ਨੀਵਾਂ ਹੁੰਦਾ ਹੈ। ਇਸ ਕਰਕੇ ਸਾਡੀ ਨਿਮਰਤਾ ਸਹਿਤ ਵੀਰੋ ਤੁਹਾਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਅਜੇ ਸਾਨੂੰ ਸਮਾਨ ਦੀ ਲੋੜ ਨਹੀਂ। ਤੁਸੀਂ ਜਿੱਥੇ ਕਿਤੇ ਹੋਰ ਪੰਜਾਬ ਤੋਂ ਲੋੜ ਹੈ, ਕਿਤੇ ਪੰਜਾਬ ਦੇ ਦੂਜੇ ਹਿੱਸੇ ਵਿੱਚ, ਉੱਥੇ ਖੜ ਸਕਦੇ ਹੋ। ਅਜਨਾਲੇ ਸ਼ਹਿਰ ਨੂੰ ਥੋੜ੍ਹੀ ਜਿਹੀ ਬ੍ਰੇਕ ਲਗਾਓ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।